ਪਤਾ ਨੀ ਕਿੱਥੇ ਮਰ ਗਈ ਸੋਨੀਆ।
ਹਾਂਜੀ ਭਾਬੀ।
ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਕੰਮ ਕਾਰ ਵੀ ਕਰ ਲਿਆ ਕਰ ਕੋਈ।
ਉਹ ਮੇਰੀ ਸਹੇਲੀ ਦਾ ਫੋਨ ਆ ਗਿਆ ਸੀ ਫਿਰ।
ਤੇਰੀ ਤਾਂ ਸਹੇਲੀਆਂ ਦਾ ਖਹਿੜਾ ਛੁੱਟਣਾ ਹੀ ਨਹੀਂ ਹੈਗਾ।
ਭਾਬੀ, ਇੰਨਾ ਗੁੱਸਾ ਕਿਉਂ ਹੋ ਰਹੀ ਹੈਗੀ?
ਗੁੱਸੇ ਹੋਵਾਂ ਨਾ ਤਾਂ ਮੈਂ ਕੀ ਕਰਾਂ? ਮੈਂ ਨੌਕਰਾਣੀ ਜਿਹੜਾ ਸਾਰਾ ਕੰਮ ਕਰਾਂ?
ਭਾਬੀ, ਕਰਦੀ ਤਾਂ ਹੈਗੀ ਆ, ਰੋਟੀ ਤਾਂ ਪਕਾ ਗਈ ਮੈਂ।
ਕੀ ਕਰ ਰਹੀ ਆ? ਉਹ ਵੀ ਪਹਿਲਾਂ ਮੈਂ ਆਪ ਹੀ ਕਿਹਾ, ਕਹਿ ਕੂ ਕੇ ਕੰਮ ਕਰਾਇਆ ਤੈਨੂੰ।
ਭਾਬੀ, ਸੱਚੀ ਸਾਡੀ ਮਾਂ ਹੁੰਦੀ ਨਾ, ਕਦੇ ਵੀ ਨਹੀਂ ਇਹੋ ਜਿਹਾ ਬੋਲਣਾ ਸੀ ਉਹਨੇ।
ਦੇਖ ਸੋਨੀਆ, ਮੈਨੂੰ ਆਹ ਦਲੀਲਾਂ ਜੀਆਂ ਨਾ ਦੇ, ਕੰਮ ਤਾਂ ਕਰਨਾ ਹੀ ਪੈਣਾਗਾ, ਮੈਂ ਨਹੀਂ ਕਰਦੀ ਆਈ।
ਭਾਬੀ, ਤੂੰ ਗੁੱਸੇ ਨਾ ਹੋ, ਮੈਨੂੰ ਕੰਮ ਦੱਸ ਦੇ ਕਿਹੜਾ ਗਾ, ਮੈਂ ਕਰ ਦਿੰਦੀ।
ਕਮਾਲ ਆ, ਤੈਨੂੰ ਘਰ ਦਾ ਕੰਮ ਵੀ ਨਹੀਂ ਪਤਾ ਕਿਹੜਾ ਗਾ, ਮੈਂ ਦੱਸ ਦੱਸ ਕੇ ਕਰਾਵਾਂ।
ਚੱਲ ਕੋਈ ਨਹੀਂ ਭਾਬੀ।
ਜਾ ਜਾ ਕੇ ਭਾਂਡੇ ਧੋ ਲਾ। ਹੁਣ ਫੇਰ ਨਾ ਫੋਨ ਤੇ ਲੱਗ ਜੀ। ਹੱਦ ਕਰਦੀ ਆ, ਸਾਰੇ ਕੰਮ।
ਦੇਖ ਲਾ, ਭਾਂਡੇ ਵੀ ਧੋਈ ਬੈਠੀ ਆ, ਫਿਰ ਵੀ ਮੇਰੇ ਨਾਲ ਲੜੀ ਜਾਂਦੀ ਆ। ਪਤਾ ਨਹੀਂ ਭਾਲਦੀ ਕੀ ਆ ਮੈਥੋਂ। ਜੇ ਵੀਰੇ ਨੂੰ ਕੋਈ ਗੱਲ ਦੱਸੀ, ਫਿਰ ਇਹਨੇ ਆਖਣਾ ਵੀ ਲੜਾਈ ਕਰਾਈ ਜਾਂਦੀ ਸਾਡੇ ਦੋਨਾਂ 'ਚ। ਸੱਚੀ ਮਾਂ, ਜੇ ਤੂੰ ਹੁੰਦੀ, ਤੂੰ ਕਦੇ ਵੀ ਐਵੇਂ ਤੰਗ ਨਾ ਕਰਦੀ। ਮਾਂ, ਭਾਬੀ ਬਹੁਤ ਤੰਗ ਕਰਦੀ ਆ ਮੈਨੂੰ। ਚੱਲ ਕੋਈ ਨਹੀਂ, ਇੱਕ ਵਾਰ ਤਾਂ ਮੈਂ ਵੀਰੇ ਨਾਲ ਗੱਲ ਕਰਕੇ ਵੇਖਦੀ ਹਾਂ ਵੀ ਭਾਬੀ ਚਾਹੁੰਦੀ ਕੀ ਹੈ ਮੈਥੋਂ।
ਪੀ ਵੀ ਨਹੀਂ ਮਿਲਿਆ ਹੈਗਾ, ਬੜੀ ਘਾਟ ਚੱਲ ਰਹੀ ਹੈ। ਕੀ ਕਰੀਏ ਯਾਰ, ਜੱਟ ਦੀ ਜੂਨ ਏ ਮਾੜੀ ਹੈ।
ਚੰਗਾ ਹੋਇਆ ਤੁਸੀਂ ਆ ਗਏ ਟਾਈਮ ਨਾਲ ਹੀ।
ਉਹ ਚੰਗਾ ਕੀ ਹੋਇਆ ਯਾਰ, ਇੱਕ ਤਾਂ ਡੀ ਏ ਪੀ ਨਹੀਂ ਮਿਲ ਰਿਹਾ ਹੈਗਾ, ਬਾਹਲਾ ਬੁਰਾ ਹਾਲ ਹੈ। ਸਟੇਟੀ 'ਚ ਜਾਂਦੇ ਆ, ਜਰਕ ਦੇਣੇ ਜਵਾਬ ਦੇ ਦਿੰਦੇ ਨੇ। ਤੂੰ ਦੱਸ ਕੀ ਕੰਮ ਸੀ ਮੈਨੂੰ?
ਮੈਂ ਤਾਂ ਐਵੇਂ ਕਹਿੰਦੀ ਸੀ, ਆ ਭੈਣ ਤੁਹਾਡੀ ਕੰਮ ਕਾਰ ਨਹੀਂ ਕਰਦੀ ਹੈਗੀ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਗਾ।
ਯਾਰ ਤੂੰ ਆਪ ਕਰ ਲਿਆ ਕਰ, ਉਹ ਤੇਰੇ ਤੋਂ ਛੋਟੀ ਹੈ। ਤੁਸੀਂ ਨਾ ਮੈਨੂੰ ਸਾਰਾ ਦਿਨ ਆਹੀ ਟੈਨਸ਼ਨਾਂ ਦੇਈ ਰੱਖਿਆ ਕਰੋ। ਜੇ ਤੂੰ ਆਪ ਕੰਮ ਕਰ ਲਈ, ਕਿੱਡੀ ਗੱਲ ਹੋ ਜਾਊਗੀ। ਅੱਜ ਨਹੀਂ ਕੱਲ੍ਹ ਉਹਨੇ ਤਾਂ ਵਿਆਹ ਕੇ ਚਲੇ ਜਾਣਾ, ਉਹ ਤੋਂ ਬਾਅਦ ਤਾਂ ਤੂੰ ਇਹ ਕੰਮ ਕਰੂਗੀ, ਉਹਦੇ ਮਨ 'ਚ ਕੀ ਜਾਊਗੀ ਵੀ ਮੇਰੀ ਮਾਂ ਨਹੀਂ ਹੈਗੀ, ਨਾ ਮੇਰਾ ਬਾਪ ਹੈਗਾ, ਵੀ ਮੇਰਾ ਤਾਂ ਇਹੋ ਜਿਹਾ ਬਿਹੇਵ ਕਰਦੇ ਨੇ।
ਅੱਗੇ ਵੀ ਮੈਂ ਹੀ ਕਰਦੀ ਆ, ਅੱਗੇ ਕਿਹੜਾ ਕੋਈ ਬਾਹਰੋਂ ਆ ਕੇ ਕਰਦਾ ਗਾ।
ਫੇਰ ਅੱਗੇ ਤੂੰ ਕਰਦੀ ਐ, ਹੁਣ ਵੀ ਤੂੰ ਹੀ ਕਰ ਲੈ।
ਚੰਗਾ, ਤੁਸੀਂ ਤਾਂ ਮੇਰੀ ਸੁਣਨੀ ਨਹੀਂ ਹੁੰਦੀ।
ਉਹ ਸੁਣੇ ਨਾ ਗਿਣੇ, ਮੈਨੂੰ ਤਾਂ ਅੱਗੇ ਖੇਤ ਦੀ ਟੈਨਸ਼ਨ ਪਈ ਪਈ ਐ ਵੀ ਡੀ ਏ ਪੀ ਮਿਲੂ ਕਿ ਨਾ, ਕਣਕ ਬੀਜਣ ਵਾਲੀ ਪਈ ਐ। ਹੋਰ ਇਹ ਨਵਾਂ ਚੰਨ ਚਾੜ ਦਿੰਦੇ ਨੇ ਘਰੇ ਵੀ ਕੰਮ ਨਹੀਂ ਕਰਦੀ। ਵੀ ਤੂੰ ਆਪ ਕੰਮ ਕਰ ਲੈ, ਕੀ ਘਸਦੀ ਕੁਛ ਤੂੰ?
ਆ ਗਈ ਵੀਰੇ, ਆ ਲੈ ਵੀਰੇ ਪਾਣੀ।
ਹੋਰ ਠੀਕ ਹੈ?
ਹਾਂ ਵੀਰੇ, ਠੀਕ ਆ। ਕੀ ਗੱਲ, ਅੱਜ ਥੱਕਿਆ ਥੱਕਿਆ ਲੱਗੀ ਜਾਂਦਾ?
ਉਹ ਥੱਕਿਆ ਥੱਕਿਆ ਕਾਹਨੂੰ ਭੈਣੇ।
ਇੱਕ ਤਾਂ ਡੀਏਪੀ ਨਹੀਂ ਮਿਲਦਾ ਹੈਗਾ, ਬੜਾ ਬੁਰਾ ਹਾਲ ਹੈ।
ਅੱਛਾ।
ਹੋਰ ਕਣਕ ਬੀਜਣ ਵਾਲੀ ਪਈ ਹੈ, ਸਾਰਾ ਕੰਮ ਹੈ। ਆ ਨਾਲੇ ਤੇਰੀ ਭਰਜਾਈ ਨਾਲ ਤੇਰੀ ਕੀ ਲੜਾਈ ਹੋਈ?
ਤੈਨੂੰ ਪਤਾ ਤਾਂ ਹੈਗਾ ਬਾਈ, ਨਿੱਕੀ ਨਿੱਕੀ ਗੱਲ ਤੋਂ ਲੜਦੀ ਰਹਿੰਦੀ ਆ। ਮੈਨੂੰ ਕਹਿੰਦੀ ਭਾਂਡੇ ਧੋ ਦੇ, ਭਾਂਡੇ ਪਹਿਲਾਂ ਹੀ ਧੋਤੇ ਪਏ ਸੀਗੇ। ਬਸ ਖਾਮ ਖਾਮ ਹੀ ਲੜਾਈਆਂ ਭਾਲਦੀ ਆ ਮੇਰੇ ਨਾਲ।
ਸੋਨੀਆ, ਗੱਲ ਸੁਣ ਲੈ ਮੇਰੀ, ਤੇਰੀ ਵੱਡੀ ਭਰਜਾਈ ਹੈ, ਮਾਵਾਂ ਵਰਗੀ ਹੈ, ਮਾੜਾ ਮੋਟਾ ਨਾ ਪਿਆਰ ਸਤਿਕਾਰ ਨਾਲ ਰਿਹਾ ਕਰੋ। ਨਾਲੇ ਆਪਣੇ ਘਰ 'ਚ ਹੈ ਕੌਣ ਹੈ, ਮੈਨੂੰ ਦੱਸ ਤਾਂ ਦੇ ਬੋਲੀ ਭੈਣ, ਤਿੰਨ ਤਾਂ ਜਣੇ ਆ ਆਪਾਂ।
ਬਾਈ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਜੇ ਮੈਨੂੰ ਪਿਆਰ ਨਾਲ ਕੋਈ ਕੰਮ ਕਹਿ ਦੇ ਮੈਂ ਕਰਨ ਨੂੰ ਤਿਆਰ ਆ, ਪਰ ਆਕੜ ਆਕੜ ਕੇ ਬੋਲੀ ਜਾਊ, ਤੂੰ ਐ ਨਹੀਂ ਕਰਦੀ, ਤੂੰ ਐ ਨਹੀਂ ਕਰਦੀ। ਦੱਸ ਬਾਈ, ਹੁਣ ਜੇ ਮੰਮੀ ਨਹੀਂ ਹੈਗੀ।
ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦੂੰਗਾ। ਨਾਲੇ ਇੱਕ ਗੱਲ ਹੋਰ ਹੈ, ਕੱਲ੍ਹ ਨੂੰ ਤੂੰ ਵਿਆਹ ਕੇ ਬਾਗੀ, ਤੇਰੇ ਨਾਲ ਵਰਤਣ ਵਾਲਾ ਕੌਣ ਹੈ? ਇਹੀ ਹੈ ਨਾ ਵਰਤਣ ਵਾਲੀ। ਤੂੰ ਆਪ ਸਮਝ, ਪਿਆਰ ਨਾਲ ਰਿਹਾ ਕਰੋ, ਕੰਮ ਕਾਰ ਕਰ ਲਿਆ ਕਰੋ ਇਕੱਠੇ। ਫਿਰ ਕਿਉਂ ਜੇ ਵੱਧ ਕੰਮ ਕਰ ਦੇਂਗੀ ਤੂੰ, ਫਿਰ ਕਿੱਡੀ ਗੱਲ ਹੋ ਗਈ।
ਬਾਈ, ਗੱਲ ਕੰਮ ਦੀ ਨਹੀਂ ਹੈਗੀ, ਗੱਲ ਬੋਲਣ ਦੀ ਆ, ਵੀ ਬੋਲਣ ਢੰਗ ਨਾਲ ਤਾਂ ਬੋਲੇ ਮੇਰੇ ਨਾਲ। ਜੇ ਭਾਂਡੇ ਧੋਤੇ ਹੋਏ ਸੀਗੇ, ਫਿਰ ਭਾਂਡੇ ਪਿੱਛੇ ਕਿਉਂ ਲੜਾਈ ਕੀਤੀ ਮੇਰੇ ਨਾਲ?
ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ, ਫਿਰ ਕਿੱਡੀ ਗੱਲ ਹੋ ਗਈ। ਜਮੀ ਟੈਨਸ਼ਨ ਨਾ ਲੈ ਤੂੰ, ਨਾਲੇ ਪਿਆਰ ਨਾਲ ਰਲ ਮਿਲ ਕੇ ਰਿਹਾ ਕਰੋ। ਤਿੰਨ ਜੀਆਂ ਤਿੰਨੇ ਜੀਆਂ ਇੱਕ ਦੂਜੇ ਨਾਲ ਲੜਦੇ ਰਹਾਂਗੇ, ਕੀ ਫਾਇਦਾ ਫਿਰ?
ਸੱਚੀ ਬਾਈ, ਜਦੋਂ ਭਾਬੀ ਲੜਦੀ ਆ ਨਾ ਮੇਰੇ ਨਾਲ, ਉਦੋਂ ਮੰਮੀ ਦੀ ਯਾਦ ਆ ਜਾਂਦੀ ਆ।
ਓਹੋ ਬੋਲੀ, ਫਿਕਰ ਕਿਉਂ ਕਰਦੀ ਹੈ? ਮੈਂ ਹੈਗਾ ਨਾ, ਕੋਈ ਨਾ, ਆਪਾਂ ਤੇਰਾ ਨਾ ਪੂਰਾ ਖਿਆਲ ਰੱਖਿਆ ਕਰਾਂਗੇ। ਚੱਲ ਠੀਕ ਹੈ, ਜਾ ਵਗ ਜਾ, ਕੰਮ ਕਰ ਲੈ ਤੂੰ।
ਚੰਗਾ ਵੀਰੇ।
ਹੂੰ।
ਰੁਕ ਨਾ, ਕੀ ਕਹਿ ਰਹੀ ਸੀ ਆਪਦੇ ਵੀਰੇ ਨੂੰ?
ਕੁਛ ਨਹੀਂ ਭਾਬੀ।
ਮੈਂ ਨਾ ਸੁਣ ਲਿਆਗਾ, ਮੈਨੂੰ ਝੂਠ ਬੋਲਣ ਦੀ ਲੋੜ ਨਹੀਂ ਹੈਗੀ।
ਕੀ ਭਾਬੀ ਸੁਣ ਲਿਆ ਤੂੰ?
ਕੀ ਕੰਨ ਭਰਦੀ ਪਈ ਸੀ?
ਭਾਬੀ, ਉਹ ਹਾਰਿਆ ਥੱਕਿਆ ਬਸ ਉਹਦੇ ਬਾਰੇ ਪੁੱਛਿਆ ਵੀ ਵੀਰੇ ਕਿਉਂ, ਕੀ ਗੱਲ ਹੋ ਗਈ?
ਮੈਨੂੰ ਨਾ ਸਾਰਾ ਕੁਝ ਪਤਾ, ਤੂੰ ਜਿਹੜੀ ਲੁੱਤੀ ਲਾਈ ਆ।
ਲੂਤੀ?
ਤੂੰ ਕਿਉਂ ਸਾਡੇ 'ਚ ਲੜਾਈ ਪਾਉਣੀ ਆ?
ਭਾਬੀ, ਮੈਂ ਤੁਹਾਡੇ 'ਚ ਭਲਾ ਕਿਉਂ ਲੜਾਈ ਪਾਉਂਗੀ? ਮੈਨੂੰ ਕੀ ਲੋੜ ਆ?
ਬਸ ਕਰ, ਮੈਂ ਚੰਗੀ ਤਰ੍ਹਾਂ ਜਾਣਦੀ ਆ। ਆਪ ਤੂੰ ਵਸਣਾ ਨਹੀਂ, ਕਿਸੇ ਨੂੰ ਵਸਣ ਨਹੀਂ ਦੇਣਾ।
ਭਾਬੀ, ਐਂ ਕਾਹਤੋਂ ਬੋਲੀ ਜਾਂਦੀ ਆ ਮੇਰੇ ਨਾਲ?
ਮੈਂ ਸਹੀ ਕਹਿ ਰਹੀ ਆ। ਤੇਰਾ ਤਾਂ ਹੁਣ ਵਿਆਹ ਕਰਨਾ ਹੀ ਪਊਗਾ, ਨਹੀਂ ਤਾਂ ਤੂੰ ਸਾਡਾ ਵੀ ਘਰ ਖਰਾਬ ਕਰੇਂਗੀ।
ਨਹੀਂ ਭਾਬੀ, ਹਲੇ ਮੈਂ ਵਿਆਹ ਨਹੀਂ ਕਰਾਉਣਾ।
ਬਸ ਸੋਹਣੀਆ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ ਹੁਣ। ਕਰਦੀ ਤੇਰੇ ਵੀਰੇ ਨਾਲ ਸਲਾਹ ਮੈਂ।
ਭਾਬੀ, ਐਂ ਕਿਉਂ ਕਰਦੀ ਆ? ਜੇ ਲੜਨਾ ਤਾਂ ਤੂੰ ਮੇਰੇ ਨਾਲ ਊਂ ਲੜ ਲਾ, ਇੱਕ ਦਿਨ ਟਾਈਮ ਕੱਢ ਲਾ, ਪਰ ਆਹ ਨਿੱਕੀ ਨਿੱਕੀ ਗੱਲ ਨਾਲ ਨਾ ਮੇਰੇ ਨਾਲ ਲੜ।
ਅੱਛਾ, ਮੈਂ ਹੀ ਲੜਦੀ ਆ ਹੈਨਾ? ਆਪਦੀ ਗਲਤੀ ਤਾਂ ਤੂੰ ਕਦੀ ਮੰਨੀ ਨਹੀਂ ਹੈਗੀ।
ਭਾਬੀ, ਮੇਰੀ ਗਲਤੀ ਤਾਂ ਦੱਸ ਕੀ ਆ, ਮੈਨੂੰ ਵੀ ਪਤਾ ਲੱਗੇ ਵੀ ਮੇਰੀ ਗਲਤੀ ਆ।
ਤੂੰ ਤਾਂ ਕਦੀ ਪੈਰਾਂ 'ਤੇ ਪਾਣੀ ਪੈਣ ਹੀ ਨਹੀਂ ਦੇਣਾ ਹੁੰਦਾ।
ਪਾਣੀ ਤੇ ਪੈਰਾਂ ਤਾਂ ਹੀ ਪਊਗਾ ਨਾ ਜੇ ਕੋਈ ਗਲਤੀ।
ਹੋ ਗਈ ਭਾਬੀ।
ਕੀ ਹਾਲ ਨੇ ਸੋਨੀਆ?
ਵਧੀਆ ਜੀ, ਤੁਸੀਂ ਦੱਸੋ?
ਤੂੰ ਤਾਂ ਸੋਨੀਆ ਅੱਜ ਕੱਲ੍ਹ ਜ਼ਿਆਦਾ ਕਰਨ ਨੂੰ ਹਟ ਗਈ।
ਹੂੰ ਚੌਵੀ ਘੰਟੇ ਤਾਂ ਤੈਨੂੰ ਯਾਦ ਕਰਦੀ ਰਹਿੰਦੀ ਹਾਂ। ਪਤਾ ਮੇਰੇ ਕੰਮ ਦੇ ਸਾਰੇ ਘਰ ਦੇ ਕੰਮ ਕਾਰ ਛੁੱਟੇ ਪਏ ਆ ਤੇਰੇ ਕਰਕੇ। ਭਾਬੀ ਨਿੱਤ ਗਾਲਾਂ ਕੱਢਦੀ ਆ ਮੈਨੂੰ।
ਅੱਛਾ, ਪਤਾ ਹੀ ਮੈਨੂੰ ਤੂੰ ਕਿੰਨੇ ਕੁ ਕੰਮ ਕਾਰ ਕਰਦੀ ਐ।
ਹਾਂ, ਫਿਰ ਤੇਰੇ ਕਰਕੇ ਨਹੀਂ ਨਾ ਕਰਦੀ। ਜੇ ਪੰਜ ਮਿੰਟ ਫੋਨ ਨਾ ਚੱਕਾਂ, ਉਹਦੀ ਫਿਰ ਲੜਨ ਲੱਗ ਪੈਣਾ ਗਾ।
ਨਾਲੇ ਤੂੰ ਫੋਨ ਨਾ ਲੁਕੋ ਕੇ ਰੱਖਿਆ ਕਰ, ਆਹ ਭਰਜਾਈਆਂ ਜਿਹੀਆਂ ਦਾ ਪਤਾ ਨਹੀਂ ਹੈਗਾ ਕਦੋਂ ਫੋਨ ਹੱਥ ਲੱਗ ਜੇ।
ਤੂੰ ਟੈਨਸ਼ਨ ਨਾ ਲੈ, ਤੇਰੇ ਕਰਕੇ ਤਾਂ ਕੁਛ ਵੀ ਕਰਨਾ ਪਵੇ ਨਾ ਮਨਜ਼ੂਰ ਆ ਮੈਨੂੰ।
ਮੈਨੂੰ ਮੈਨੂੰ ਮਰਵਾ ਨਾ ਦੇਈਂ।
ਲੈ, ਪਿਆਰ ਕਰਦੀ ਆ ਤੈਨੂੰ, ਮਰਵਾਉਂਗੀ ਕਿਉਂ ਦੱਸ?
ਚੱਲ ਠੀਕ ਹੈ, ਧਿਆਨ ਰੱਖਿਆ ਕਰ ਆਪਦਾ, ਨਾਲੇ ਫੋਨ ਚੱਕ ਲਿਆ ਕਰ ਟਾਈਮ ਸਿਰ।
ਹਾਂ, ਪਰ ਥੋੜਾ ਤੂੰ ਵੀ ਸਮਝਿਆ ਕਰਨਾ, ਭਾਬੀ ਹੁੰਦੀ ਆ ਘਰੇ, ਇੰਨੀ ਮੈਂ ਗੱਲ ਨਹੀਂ ਕਰ ਸਕਦੀ।
ਦੇਖੀ ਕਿਤੇ ਬੈਰ ਨੇ ਧੋਖਾ ਨਾ ਦੇ ਜੀ ਮੈਨੂੰ।
ਲੈ, ਤੂੰ ਮੈਥੋਂ ਡਰੀ ਜਾਂਦਾ, ਮੈਂ ਤੇਥੋਂ ਡਰੀ ਜਾਂਦੀ ਵੀ ਕਿਤੇ ਤੂੰ ਨਾ ਧੋਖਾ ਦੇ ਦੀ।
ਚੱਲ ਠੀਕ ਹੈ, ਚੰਗਾ।
ਹਾਂ ਵਧੀਆ, ਤੂੰ ਸੁਣਾ? ਹਾਂ, ਤੁਸੀਂ ਖਾ ਲਈ ਰੋਟੀ?
ਅੱਛਾ,
ਭਾਬੀ, ਮੇਰੀ ਸਹੇਲੀ ਦਾ ਫੋਨ ਆ। ਭਾਬੀ, ਭਾਬੀ, ਮੇਰੀ ਸਹੇਲੀ ਦਾ ਫੋਨ ਆ।
ਪਤਾ ਲੱਗ ਗਿਆ ਮੈਨੂੰ ਕਿਹੜੀ ਸਹੇਲੀ ਦਾ ਫੋਨ ਆ।
ਭਾਬੀ, ਹਾਏ ਰੱਬਾ, ਕਿਤੇ ਵੀਰੇ ਨੂੰ ਨਾ ਦੱਸ ਦੇ। ਭਾਬੀ,
ਕੱਟ।
ਭਾਬੀ, ਸੱਚੀ ਮੇਰੀ ਸਹੇਲੀ ਦਾ ਫੋਨ ਸੀਗਾ।
ਪਤਾ ਲੱਗ ਗਿਆ ਮੈਨੂੰ ਕਿਹੜੀ ਸਹੇਲੀ ਦਾ ਫੋਨ ਸੀ, ਸਹੇਲੀ ਦਾ ਕਿ ਸਹੇਲੇ ਦਾ ਸੀਗਾ।
ਨਹੀਂ ਨਹੀਂ ਭਾਬੀ, ਤੂੰ ਗਲਤ ਸੋਚ ਰਹੀ ਹੈਗੀ। ਉਹ ਵੈਸੇ ਮੇਰੀ ਸਹੇਲੀ ਗੱਲ ਕਰ ਲੈਂਦੀ ਹੁੰਦੀ ਹੈਗੀ।
ਸੋਨੀਆ, ਸ਼ੱਕ ਤਾਂ ਮੈਨੂੰ ਬਹੁਤ ਦਿਨ ਦਾ ਸੀ, ਪਰ ਮੈਂ ਤੈਨੂੰ ਰੰਗੇ ਹੱਥੀਂ ਫੜਨਾ ਸੀ।
ਭਾਬੀ, ਤੈਨੂੰ ਯਕੀਨ ਨਹੀਂ ਹੈਗਾ ਮੇਰੇ ਤੇ, ਸੱਚੀ ਸਹੇਲੀ ਦਾ ਫੋਨ ਸੀਗਾ।
ਬਸ ਕਰ, ਕਿੰਨਾ ਝੂਠ ਬੋਲੇਂਗੀ ਹੋਰ?
ਬਾਈ ਨੂੰ ਨਾ ਦੱਸੀ, ਉਹ ਐਵੇਂ ਖਾਮ ਖਾਮੀ ਗੁੱਸਾ ਹੋ ਜਾਊਗਾ।
ਨਾ ਉਦੋਂ ਕੀ ਦਲੀਲਾਂ ਦਿੰਦੀ ਸੀ, ਮੇਰੀ ਮਾਂ ਹੁੰਦੀ, ਮੇਰੀ ਮਾਂ ਹੁੰਦੀ। ਮਾਂ ਦੇ ਸਿਰ 'ਚ ਵੀ ਸਵਾਹ ਹੀ ਪਾਉਣੀ ਸੀ ਤੂੰ। ਜੇ ਮਾਂ ਹੁੰਦੀ ਨਾ, ਤੇਰੀ ਹੁਣ ਗੁੱਤ ਪੁੱਟ ਦਿੰਦੀ।
ਨਾ ਭਾਬੀ, ਐ ਨਾ ਕਹਿ, ਮਾਂ ਇਹੋ ਜਿਹਾ ਕੁਛ ਨਹੀਂ ਕਰਦੀ ਹੁੰਦੀ।
ਆਹੋ, ਪਰਦੇ ਪਾਉਣੇ ਸੀ ਹਨਾ ਤੇਰੇ ਤੇ।
ਭਾਬੀ, ਮੈਂ ਕਿਹੜਾ ਕੋਈ ਗਲਤ ਚੱਲ ਰਹੀ ਹਾਂ ਵੀ ਜਿਹੜਾ ਪਰਦੇ ਪਾਉਣੇ ਆ? ਸੱਚੀ ਸਹੇਲੀ ਦਾ ਫੋਨ ਸੀਗਾ, ਮੈਂ ਝੂਠ ਮਾਰੂੰਗੀ ਤੈਨੂੰ?
ਬਸ ਕਰ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਆਹ ਢਿੱਲ ਦਾ ਹੀ ਆ ਨਤੀਜਾ।
ਭਾਬੀ, ਫੋਨ ਤਾਂ ਦੇ ਜਾ।
ਕੋਈ ਫੋਨ ਫਾਨ ਨਹੀਂ ਮਿਲਦਾ। ਹੁਣ ਤਾਂ ਤੇਰਾ ਸਿੱਧਾ ਵਿਆਹ ਹੀ ਹੋਊਗਾ। ਤੇਰੇ ਵੀਰੇ ਨਾਲ ਗੱਲ ਕਰਦੀ ਮੈਂ।
ਨਾ ਭਾਬੀ, ਵਿਆਹ ਵਾਲੀ ਗੱਲ ਨਾ ਕਰ, ਵਿਆਹ ਨਹੀਂ ਕਰਾਉਣਾ ਮੈਂ।
ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊਗਾ, ਨਹੀਂ ਤਾਂ ਸਿਰ 'ਚ ਸਵਾਹ ਪਾਏਂਗੀ ਸਾਡੇ ਵੀ।
ਭਾਬੀ, ਤੂੰ ਤਾਂ ਸਮਝ ਲਾ, ਇੱਥੇ ਮਾਂ ਹੁੰਦੀ ਕੁੱਟਦੀ ਮਾਰਦੀ, ਪਰ ਉਹ ਸਮਝ ਜਾਂਦੀ। ਭਾਬੀ, ਸਾਰੇ ਕਹਿੰਦੇ ਆ ਭਰਜਾਈਆਂ ਮਾਂ ਵਰਗੀਆਂ ਹੁੰਦੀਆਂ, ਤੂੰ ਹੀ ਬਣ ਜਾ ਮੇਰੀ ਮਾਂ।
ਕਾਰਡ ਦੀ ਨਸਿਆ ਕਰਕੇ ਆਉਂਦਾ ਯਾਰ।
ਮੈਂ ਗੱਲ ਕਰਨੀ ਕੋਈ ਤੁਹਾਡੇ ਨਾਲ।
ਗੱਲ ਤਾਂ ਕਰਨੀ, ਚਾਚੂ ਬਣਾਈਏ ਕਿ ਨਾ?
ਚਾਹ ਵੀ ਬਣਾ ਦਿੰਦੀ ਆ।
ਤੁਹਾਡੀ ਭੈਣ ਦਾ ਪਤਾ ਤੁਹਾਨੂੰ ਕੀ ਕੁਛ ਕਰਦੀ ਫਿਰਦੀ ਐ?
ਕੀ ਕਰਤਾ ਉਹਨੇ?
ਮੈਨੂੰ ਤਾਂ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਆ।
ਕਿਉਂ, ਇਹ ਜਿਹਾ ਕੀ ਕਰਤਾ ਉਹਨੇ?
ਕਿਸੇ ਮੁੰਡੇ ਨਾਲ ਗੱਲ ਕਰਦੀ ਸੀ ਉਹ।
ਸੁੱਖ, ਸੰਭਾਲ ਕੇ ਬੋਲ ਕੇ ਤੇ ਮੈਨੂੰ ਤੇਰੇ ਨਾਲ ਥੱਪੜ ਮਾਰਨਾ ਪੈ ਜੇ।
ਮੈਂ ਸੱਚ ਕਹਿ ਰਹੀ ਆ, ਮੇਰੀ ਗੱਲ ਤੋਂ ਐਂ ਗਲਤ ਲੱਗਦੀ ਆ।
ਤੈਂ ਕਿੱਥੇ ਦੇਖ ਲਿਆ?
ਮੈਂ ਆਪਦੇ ਹੱਥੀਂ ਫੜਿਆ। ਕਮਾਲ ਕਰਦੇ ਹੋ ਤੁਸੀਂ।
ਪਰ ਮੈਨੂੰ ਇਹ ਉਮੀਦ ਨਹੀਂ ਸੀ ਉਹ ਤੋਂ।
ਮੈਨੂੰ ਵੀ ਨਹੀਂ ਸੀ। ਕੋਈ
ਫਿਰ ਹੁਣ ਹੱਲ ਕੀ ਕੀਤਾ ਜਾਵੇ ਇਸ ਗੱਲ ਦਾ?
ਇਸ ਦਾ ਤਾਂ ਇੱਕੋ ਹੀ ਹੱਲ ਆ, ਇਹਦਾ ਟਾਈਮ ਨਾਲ ਵਿਆਹ ਕਰ ਦੋ, ਇਸ ਤੋਂ ਪਹਿਲਾਂ ਕਿਸੇ 'ਚ ਸਾਡੇ ਸਵਾਹ ਪਵੇ।
ਚੱਲ ਕੋਈ ਨਾ, ਮੈਂ ਸੱਦਦਾ ਵਿਚੋਲੇ ਨੂੰ। ਤੂੰ ਧਿਆਨ ਨਹੀਂ ਰੱਖ ਸਕਦੀ, ਸਾਰਾ ਦਿਨ ਘਰੇ ਰਹਿਣੀ ਹੈ।
ਮੈਂ ਹਰ ਟਾਈਮ ਨਾਲ ਬੱਝੀ ਰਹਿੰਦੀ ਉਹਦੇ।
ਵੱਜੀ ਨਹੀਂ, ਫਿਰ ਤੇਰਾ ਕੀ ਫਾਇਦਾ ਵੱਡੀ ਹੋਣ ਦਾ?
ਮੈਨੂੰ ਕੰਮਾਂ ਕਾਰਾਂ ਤੋਂ ਵੇਲ ਮਿਲੇ ਨਾ, ਫੇਰ ਹੀ ਉਹਦੇ ਕੋਲੇ ਬੈਠਾ। ਮੈਨੂੰ ਕੀ ਪਤਾ ਕੀ ਕੁਛ ਕਰਦੀ ਫਿਰਦੀ ਆ।
ਹਾਂ, ਤੂੰ ਧਿਆਨ ਨਾ ਰੱਖ, ਤੈਨੂੰ ਕਿੱਥੇ ਟਾਈਮ ਹੈ ਕੰਮਾਂ ਕਾਰਾਂ ਤੋਂ।
ਕਿਸੇ ਪਾਸੇ ਵੀ ਨੀ ਮੈਨੂੰ ਜੀਣ ਦਿੰਦੇ। ਇਹ ਤੂੰ ਕੰਮ ਕਰ ਲਿਆ ਕਰ, ਜੇ ਕਿੰਨੀ ਆ ਵੀ ਉਹ ਨਾਲ ਕਰਦੇ ਆ। ਚਾਰ ਦਿਨ ਇੱਥੇ ਆ, ਦੇਖ ਲਓ ਹੁਣ।
ਸੋਨੀਆ, ਉਰੇ ਆ।
ਜੀ ਵੀਰ ਜੀ।
ਕੀ ਸੁਣ ਰਿਹਾ ਮੈਂ ਇਹ? ਆਹੀ ਖੇਸਵਾ ਪਾਉਣੀ ਸੀ ਮੇਰੇ ਸਿਰ 'ਚ ਤੈਂ? ਇਹੀ ਸਾਸ ਸੀ ਵੱਡੇ ਹੋਣ ਦਾ, ਇਹੀ ਫਰਜ਼ ਨਿਭਾਇਆ ਮੈਂ ਤੇਰੇ ਲਈ।
ਮੈਂ ਕੀ ਕੀਤਾ ਵੀਰੇ?
ਤੈਂ ਕੀ ਕੀਤਾ ਆ ਜਿਹੜਾ ਫੋਨ ਤੇ ਫੜਿਆ ਨੇ ਤੈਨੂੰ? ਦੱਸ ਮੈਨੂੰ।
ਭਾਬੀ, ਮੈਂ ਤਾਂ ਤੈਨੂੰ ਕਿਹਾ ਸੀ ਮੇਰੀ ਸਹੇਲੀ ਦਾ ਫੋਨ ਆ।
ਬਸ ਕਰ ਸੋਹਣੀਏ, ਕਿੰਨਾ ਝੂਠ ਬੋਲੇਂਗੀ?
ਵੀਰੇ, ਮੇਰੀ ਸਹੇਲੀ ਦਾ ਫੋਨ ਸੀਗਾ।
ਸੋਨੀਆ, ਗੱਲ ਸੁਣ ਲੈ, ਇਹ ਵੱਡੀ ਹੈ, ਕੋਈ ਪਾਗਲ ਨਹੀਂ ਹੈਗੀ, ਸਾਰਾ ਪਤਾ ਹੈ। ਹੁਣ ਤੂੰ ਆਹ ਸੋਚ ਲੈ ਵੀ ਤੇਰਾ ਮੱਥਾ ਨਾ ਮੈਂ ਹੁਣੇ ਡੰਮ ਦੇਣਾ। ਕਰਦਾ ਮੈਂ ਵਿਚੋਲੇ ਨੂੰ ਫੋਨ, ਤੈਨੂੰ ਵਿਆਹ ਕੇ ਨਾ ਇੱਥੋਂ ਤੋਰਦਾ। ਮੈਂ ਤੈਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਿਆ ਸੀ।
ਨਹੀਂ ਵੀਰੇ।
ਅੱਛਾ ਨਹੀਂ ਵੀਰੇ, ਅਜੇ ਮੈਂ ਤੇਰੀ ਕਿੰਨੀ ਇੱਜ਼ਤ ਕਰਦਾ ਸੀ, ਕਿੰਨਾ ਤੇਰਾ ਖਿਆਲ ਰੱਖਦਾ ਸੀ, ਆਹ ਖੇਹ ਪਾਉਣੀ ਸੀ ਮੇਰੇ ਸਿਰ 'ਚ ਤੈਂ?
ਵੀਰੇ, ਤੈਨੂੰ ਤਾਂ ਮੇਰੇ ਤੇ ਵਿਸ਼ਵਾਸ ਹੈ ਨਾ?
ਮੈਨੂੰ ਸੋਨੀਆ ਕੋਈ ਵਿਸ਼ਵਾਸ ਨਹੀਂ ਰਿਹਾ ਹੁਣ ਤੇਰੇ ਤੇ। ਚੱਲ ਅੰਦਰ, ਤੇ ਜਦ ਤੱਕ ਤੇਰਾ ਵਿਆਹ ਨਹੀਂ ਹੁੰਦਾ ਨਾ, ਮੈਨੂੰ ਨਾ ਦੇਖਣਾ ਜਾਈ।
ਵੀਰੇ, ਨਾ ਨਾ ਵੀਰੇ, ਨਾ ਕਰ। ਵੀਰੇ, ਵੀਰੇ, ਤੂੰ ਤਾਂ ਮੇਰੇ ਤੇ ਵਿਸ਼ਵਾਸ ਕਰ, ਮੈਂ ਕੋਈ ਗਲਤੀ ਨਹੀਂ ਕੀਤੀ ਵੀਰੇ।
ਵਿਸ਼ਵਾਸ? ਅਜੇ ਵਿਸ਼ਵਾਸ ਕਰਾਂ ਮੈਂ? ਕਿੰਨਾ ਕੁ ਵਿਸ਼ਵਾਸ ਕਰਾਂ, ਮੈਨੂੰ ਦੱਸ ਤਾਂ ਦੇ।
ਵੀਰੇ।
ਇਹੀ ਵਿਸ਼ਵਾਸ ਸੀ ਵੀ ਤੂੰ ਉਹਦੇ ਸਾਹਮਣੇ ਮੈਨੂੰ ਝੁਕਾ ਦੇ? ਚੱਲ, ਜੇ ਤੇਰੇ ਵਰਗੀਆਂ ਧੀਆਂ ਹੋਣ ਨਾ, ਜੰਮਦੇ ਨੂੰ ਮਾਰ ਦੇ। ਚੱਲ।
ਵਧੀਆ ਵਾ, ਟਾਈਮ ਨਾਲ ਮੁੱਕ ਕੇ ਬੰਨਿਆ ਜਾਊਗਾ। ਅੱਗੇ ਕਿਹੜਾ ਮੇਰੇ ਨਾਲ ਘਰ ਕੋਈ ਕੰਮ ਕਰਾ ਰਹੀ ਹੈ, ਵਿਹਲੀ ਲੱਛਣ ਪਾੜ ਰਹੀ ਹੈ।
ਸੁੱਖ, ਇੱਕ ਮਿੰਟ ਆਏ ਰੋਟੀ ਜਾਂਦੇ
ਆ ਜਾ, ਆ ਜਾ ਬਾਈ। ਹੋਰ
ਬਸ ਚੱਲਦੇ ਆ ਬਈ ਆਪਾਂ। ਕਿੰਨੇ ਕਿਹੜੇ?
ਪਿੰਡ ਰਾਤੜੇ ਨੂੰ।
ਅੱਛਾ, ਚੱਲ ਠੀਕ ਹੈ, ਫਿਰ ਤੁਸੀਂ ਦੇਖ ਲਓ।
ਹਾਂ।
ਮੈਂ ਤਾਂ ਇੰਨਾ ਦੇਖਦੀ ਮੇਰੇ ਕੁਛ ਨਾ ਕਰਦਾ ਹੋਵੇ ਮੁੰਡਾ।
ਓਏ ਨਹੀਂ ਭੈਣੇ, ਨਸ਼ਾ ਨੁਸ਼ਾ ਤਾਂ ਕਰਦਾ, ਤੂੰ ਵਧੀਆ ਹੋ ਪਰਿਵਾਰ।
ਚੱਲ ਠੀਕ ਹੈ, ਫਿਰ ਤੁਸੀਂ ਜਾਓ।
ਮੈਂ ਲੇਟ ਹੋ ਗਿਆ ਪਿੰਡ।
ਕਰਕੇ ਆਇਓ।
ਕੋਈ ਨਾ, ਕੋਈ
ਦੇਖ ਗਗਨ ਬਾਈ, ਮੁੰਡਾ ਸਾਹਮਣੇ ਬੈਠਾ, ਦੇਖ ਲੈ।
ਕੰਮ ਕਾਰ ਆਪ ਕਰਦੇ ਹੋ ਕਾਕਾ ਜੀ?
ਹਾਂਜੀ ਬਾਈ ਜੀ, ਆਪ ਕਰਦੇ ਹਾਂ ਜੀ। ਖੇ ਆਪਣੇ ਕੋਲ ਹੈਗੇ ਜੀ ਤਿੰਨ ਕਿੱਲੇ ਜ਼ਮੀਨ ਦੇ।
ਅੱਛਾ, ਕਿੰਨੇ ਕਿੱਲੇ ਜ਼ਮੀਨ ਹੈ? ਤਿੰਨ ਕਿੱਲੇ ਜ਼ਮੀਨ ਦੇ, ਠੀਕ ਹੈ।
ਹਾਂ।
ਤੇ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ?
ਨਾ ਜੀ, ਆਪਣੇ ਤਾਂ ਪਰਿਵਾਰ 'ਚ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਨਸ਼ੇ ਤਾਂ ਕਦੇ ਲਵੇ ਨਹੀਂ ਲੱਗੇ।
ਨਸ਼ੇ ਪੱਤੇ ਦੀ ਤਾਂ ਜ਼ਿੰਮੇਵਾਰੀ ਮੇਰੀ ਹੈ ਬਾਈ।
ਪਰਿਵਾਰ 'ਚ ਕੌਣ ਕੌਣ ਨੇ ਬਾਈ?
ਪਰਿਵਾਰ 'ਚ ਇਹ ਦੋਨੇ ਭੈਣ ਭਾਈ ਰਹਿੰਦੇ ਨੇ ਤੇ ਮੰਮੀ ਡੈਡੀ ਦੀ ਹੋ ਗਈ ਡੈਥ। ਤੇ ਕੁੜੀ ਆਪਣੀ ਰਾਜ ਕਰੂਗੀ, ਇਕੱਲਾ ਮੁੰਡਾ ਹੈ।
ਅੱਛਾ।
ਲੈ ਗਗਨ, ਆਹ ਆ ਗਈ ਦੀ ਭੈਣ, ਚੱਲ ਆਹ ਭੈਣ ਹੈ, ਇਹ ਭਾਈ।
ਠੀਕ ਹੈ।
ਹੂੰ।
ਆ ਚੱਕੋ ਜੀ।
ਐਂ ਕਰ ਗਗਨ, ਰੁਪਈਆ ਦੇ ਕੇ ਗੱਲਬਾਤ ਓਕੇ ਕਰ ਦੇ।
ਬਸ ਠੀਕ ਹੈ ਬਾਈ, ਜਿਵੇਂ ਤੂੰ ਕਹਿ ਤਾ।
ਹਾਂ। ਹੂੰ।
ਕੋਈ ਗੱਲ ਨਹੀਂ, ਚਾਹ ਪੀ ਲਈ, ਉਸ ਤੋਂ ਬਾਅਦ ਕਰਦੇ ਹਾਂ। ਆ ਲਓ ਜੀ, ਸਾਡੇ ਕਿਨੂੰ ਸ਼ਗਨ ਹੈ, ਸਾਡੇ ਕਿਨੂੰ ਰਿਸ਼ਤਾ ਪੱਕਾ ਹੈ, ਠੀਕ ਹੈ।
ਠੀਕ ਹੈ ਜੀ।
ਤੇ ਆਉਂਦੇ ਦਸ ਦਿਨਾਂ ਨੂੰ ਆਪਾਂ ਵਿਆਹ ਰੱਖ ਦਾਂਗੇ, ਠੀਕ ਹੈ। ਵਿਚੋਲਾ ਸਾਹਿਬ ਨੂੰ ਕਹਿ ਦਾਂਗੇ, ਤਰੀਕ ਰੱਖ ਦਾਂਗੇ, ਠੀਕ ਹੈ
ਠੀਕ ਹੈ।
ਹਲੋ, ਠੀਕ ਹੈ ਜੀ।
ਬਾਈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਨੇ ਇਹਦਾ ਚੰਗੀ ਸੁਣ ਲਈ ਪਰਮਾਤਮਾ ਨੇ। ਚਲੋ ਫਿਰ ਬਾਅਦ ਚੋਂ ਭੈਣ ਦਾ ਕਰ ਦਾਂਗੇ ਵਿਆਹ। ਉਰੀ ਬੈਠੀ ਸੀ ਕਮਲ।
ਹਾਂ ਵੀਰੇ, ਕੀ ਕਹਿੰਦੇ ਵੀਰੇ ਰਿਸ਼ਤੇ ਨੂੰ?
ਕਮਲ ਹੋ ਗਈ ਇਹ ਤਾਂ ਬਾਈ ਹੁਰਿਆਂ ਨੇ ਕਹਿੰਦੇ ਸਾਨੂੰ ਰਿਸ਼ਤਾ ਪਸੰਦ ਹੈ, ਮੈਨੂੰ ਪੈਸੇ ਦੇ ਗਏ ਸੀਗੇ ਸ਼ਗਨ ਦੇ, ਅਤੇ ਕਹਿੰਦੇ ਕਹਿੰਦੇ ਅਸੀਂ ਨਾ ਵਿਆਹ ਮਾੜਾ ਜਿਹਾ ਛੇਤੀ ਕਰਨਾ ਪਊਗਾ ਵੀ ਸਾਡੇ ਮਤਲਬ ਕੋਈ ਰਿਸ਼ਤੇਦਾਰ ਬਿਮਾਰ ਨੇ।
ਲਿਆ ਤਾਂ ਬਾਹਲੀ ਵਧੀਆ ਗੱਲ ਹੋਈ ਵੀਰੇ, ਆਪਾਂ ਤਾਂ ਟਾਈਮ ਨਹੀਂ ਪਾਉਂਦੇ ਹੈਗੇ। ਕੀ ਕਹਿੰਦਾ ਵਿਚੋਲਾ?
ਦਸ ਕੁ ਦਿਨਾਂ ਤੱਕ ਕਹਿੰਦੇ ਸੀ, ਫਿਰ ਮੈਂ ਕਹਿੰਦਾ ਸੀ ਆਪਾਂ ਦੇਖ ਆਉਂਦੇ ਇੱਕ ਦਿਨ ਭੈਣੇ।
ਚੱਲ ਵੀਰੇ ਛੱਡ, ਆਪਾਂ ਤਾਂ ਵਿਚੋਲੇ ਤੇ ਛੱਡੀ ਗੱਲ।
ਹੂੰ, ਇਹ ਤਾਂ ਗੱਲ ਹੈ।
ਤੈਨੂੰ ਕਿਵੇਂ ਲੱਗੇ?
ਨਾ ਠੀਕ ਨੇ ਬੰਦਾ, ਮੁੰਡਾ ਬਾਹਲਾ ਵਧੀਆ ਸੀਗਾ ਅਤੇ ਫਿਰ ਭੈਣ ਵੀ ਵਧੀਆ ਹੀ ਹੋਣੀ ਹੈ ਨਾ ਵਿਚਾਰੇ ਦੀ।
ਚਲੋ ਵਧੀਆ।
ਹੂੰ।
ਚੱਲ ਵੀਰੇ, ਪਰਮਾਤਮਾ ਨੇ ਵਧੀਆ ਸੁਣ ਲਈ।
ਹੂੰ, ਚੱਲ ਆਪਾਂ ਤੂੰ ਐਂ ਕਰ ਫਿਰ ਤਿਆਰੀਆਂ ਤਿਊਰੀਆਂ ਕਰ ਲੈ। ਹੁਣ ਤੈਨੂੰ ਪਤਾ ਮੈਂ ਤਾਂ ਹੁਣ ਕਣਕ ਕੁਣਕ ਲੱਗ ਰਿਹਾ ਬੀਜਣ ਆਪਦੀਆਂ ਹੈ ਨਾ, ਜਿਹੜਾ ਸੂਟ ਸੱਪਾ ਸਮਿਆਉਣਾ ਕਮਲ ਤੂੰ ਸਮਿਆ ਲੈ, ਅਤੇ ਪੈਸੇ ਪਏ ਨੇ ਉੱਧਰ ਤੂੰ ਅਲਮਾਰੀ 'ਚੋਂ ਦੇਖ ਲਈ, ਜੇ ਕੋਈ ਹੋਰ ਚਾਚੇ ਚੂਚੇ ਹੋਰਾਂ ਨੂੰ ਕਹਿ ਦੀ।
ਹਾਂ ਵੀਰੇ, ਮੈਂ ਕਰਦੀ ਹਾਂ ਗੱਲ, ਆਪਣੇ ਲਈ ਤਾਂ ਮਸਾਂ ਆਹ ਦਿਨ ਆਇਆ ਗਾ।
ਹੂੰ ਹੂੰ
ਚੱਲ ਮੈਂ ਤਾਂ ਤਿਆਰੀ ਕਰਦੀ ਹਾਂ ਹੁਣ ਵਿਆਹ ਦੀ।
ਹੂੰ, ਚੱਲ ਤੂੰ ਕਰ ਲੈ ਤਿਆਰੀ ਹੈ, ਮੈਂ ਮਾੜਾ ਜਿਹਾ ਖੇਤ ਕੰਨੀ ਜਾ ਆਵਾਂ।
ਠੀਕ ਆ ਬਾਈ।
ਹਾਂ।
ਆ ਗਏ ਤੁਸੀਂ?
ਹਾਂ ਆ ਗਿਆ, ਵੱਡੇ ਫਾਇਆ ਇਹਦਾ।
ਕੀ ਕਹਿੰਦੇ ਹੁਣ, ਹੋ ਗਿਆ ਪੱਕਾ?
ਕਿਹਾ ਆ ਮੈਂ ਦਸ ਦਿਨ ਦੇ ਤੇ, ਦਸ ਦਿਨਾਂ ਬਾਅਦ ਇਹਦਾ ਵਿਆਹ ਕਰਾਂਗੇ। ਬਥੇਰੀ ਇੱਜ਼ਤ ਉਹ ਕਰਤੀ ਇਹਨੇ, ਠੀਕ ਹੈ।
ਠੀਕ ਆ, ਮੈਂ
ਕਹਿ ਦੀ ਇਹਨੂੰ ਨਾਲੇ ਵੀ ਦਸ ਦਿਨਾਂ ਤੱਕ ਤੇਰਾ ਵਿਆਹ ਹੈ, ਰਿਸ਼ਤਾ ਮੈਂ ਪੱਕਾ ਕਰਿਆ ਆ।
ਕੋਈ ਨਾ, ਮੈਂ ਕਹਿ ਦਿੰਨੀ ਉਹਨੂੰ।
ਬਸ ਠੀਕ ਹੈ, ਕਹਿ ਦੇ ਜਾ ਕੇ।
ਠੀਕ ਆ। ਆਹ ਤਾਂ ਵਧੀਆ ਹੋਇਆ, ਚੱਲ ਮੇਰਾ ਖਹਿੜਾ ਛੁੱਟੂਗਾ, ਨਹੀਂ ਤਾਂ ਰੋਜ਼ ਦੀ ਕਿਚ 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 ਕਿਚ, ਮੈਂ ਵੀ ਤੰਗ ਹੋ ਗਈ ਸੀ।